ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਪਹੁੰਚ ਸਕੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆਪਣਾ ਜਿਹੜਾ ਝੋਨੇ ਦਾ ਸੀਜ਼ਨ ਹੈਗਾ ਉਹ ਸ਼ੁਰੂ ਹੋਣ ਵਾਲਾ ਹੈਗਾ ਵਾਢੀ ਦਾ। ਤੇ ਝੋਨੇ ਦੀ ਵਾਢੀ ਤੋਂ ਬਾਅਦ ਦੇ ਵਿੱਚ ਆਪਣੇ ਤਕਰੀਬਨ ਪੰਜਾਬ ਦੇ ਵਿੱਚ ਜਾਂ ਆਲੂਆਂ ਦੀ ਫਸਲ ਬੀਜੀ ਜਾਣੀ ਆ ਤੇ ਜਾਂ ਕਣਕ ਬੀਜੀ ਜਾਣੀ ਆ। ਤਾਂ ਕਿਸਾਨ ਵੀਰੋ, ਕਣਕ ਦੇ ਰਿਲੇਟਡ ਆਪਾਂ ਅੱਜ ਵੀਡੀਓ ਪਾ ਰਹੇ ਹਾਂ ਤੁਹਾਡੇ ਲਈ, ਕਿਉਂਕਿ ਹੁਣ ਮੇਲੇ ਲੰਘੇ ਨੇ ਤਾਂ ਜਿਹੜੀ ਮੇਲਿਆਂ ਦੀ ਰਿਪੋਰਟ ਮਿਲੀ ਆ ਵੀ ਇਸ ਸਾਲ ਕਿਹੜੇ ਬੀਜ ਵੱਧ ਲੱਗਣਗੇ, ਕਿਹੜੇ ਘੱਟ ਲੱਗਣਗੇ, ਮੈਂ ਤੁਹਾਡੇ ਨਾਲ ਉਹ ਗੱਲਬਾਤ ਡਿਸਕਸ ਕਰਨੀ ਆ। ਤੇ ਪਿਛਲੇ ਸਾਲ ਦਾ ਜਿਹੜਾ ਬੰਪਰ ਝਾੜ ਮਿਲਿਆ ਗਾ, ਕਿਹੜੀ ਫਸਲ ਕਿੱਦਾਂ ਵਧੀਆ ਰਹੀ, ਕਿਹੜੀ ਵੈਰਾਈਟੀ ਦਾ ਟਾਈਮ ਟੇਬਲ ਠੀਕ ਰਿਹਾ, ਕਿਹੜੀ ਨੂੰ ਬਿਮਾਰੀ ਘੱਟ ਪਈ, ਮੈਂ ਤੁਹਾਡੇ ਨਾਲ ਉਹ ਸਾਰੀ ਸ਼ੇਅਰ ਕਰਦਾ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਕਿਸਾਨ ਵੀਰੋ, ਪਹਿਲੇ ਨੰਬਰ ਤੇ ਤਾਂ ਦੇਖੋ ਜਿਹੜੀਆਂ ਕਣਕ ਦੀਆਂ ਕਿਸਮਾਂ ਨੇ, ਉਹਦੇ ਵਾਸਤੇ ਤੁਸੀਂ ਪਹਿਲਾਂ ਤਾਂ ਬੀਜ ਖਰੀਦਣ ਤੋਂ ਪਹਿਲਾਂ ਤਾਂ ਤੁਸੀਂ ਇਹ ਡਿਸਾਈਡ ਕਰੋ ਵੀ ਤੁਹਾਡੀ ਜਿਹੜੀ ਝੋਨਾ ਉਹਦੀ ਕਟਾਈ ਕਦੋਂ ਹੋਣੀ ਆ ਤੇ ਕਣਕ ਦੀ ਬਿਜਾਈ ਤੁਸੀਂ ਅਕਤੂਬਰ ਦੇ ਲਾਸਟ ਕਰਨੀ ਹੈ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਕਰਨੀ ਆ। ਪਹਿਲੀ ਗੱਲ ਤਾਂ ਇਹ ਕਲੀਅਰ ਆ ਵੀ ਜੇਕਰ ਤੁਸੀਂ ਹੁਣ ਕਹੋ ਵੀ ਆਪਾਂ ਬੀਜਣੀ ਦਾ P B W ਅੱਠ ਸੌ ਛੱਬੀ ਆ ਤੇ ਬੀਜਣ ਨੂੰ ਫਿਰਦੇ ਹੋ ਤੁਸੀਂ ਉਹਨੂੰ ਅਕਤੂਬਰ ਦੇ ਸੌਰੀ ਨਵੰਬਰ ਦੇ ਪਹਿਲੇ ਹਫ਼ਤੇ, ਤਾਂ ਉਹਨੇ ਤੁਹਾਨੂੰ ਨਾਲੇ ਤਾਂ ਝਾੜ ਨਹੀਂ ਦੇਣਾ, ਨਾਲੇ ਉਹ ਫਸਲ ਦੀ ਉਹ ਰੂਹ ਨਹੀਂ ਰਹਿਣੀ ਜਿਹੜੀ ਉਹਦੇ ਸਹੀ ਟਾਈਮ ਤੇ ਜਾ ਕੇ ਬਣਨੀ ਆ। ਤਾਂ ਕਿਸਾਨ ਵੀਰੋ, ਪਹਿਲੇ ਨੰਬਰ ਤੇ ਤਾਂ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਕਿਸਮਾਂ ਇਸ ਸਾਲ ਵੱਧ ਲੱਗਣ ਜਾ ਰਹੀਆਂ ਨੇ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਪਿਛਲੇ ਸਾਲ ਦੇ ਜਿਹੜੇ ਰੁਝੇਵੇਂ ਸੀਗੇ D B W ਤਿੰਨ ਸੌ ਸਤਾਈ, P B W ਅੱਠ ਸੌ ਛੱਬੀ, D B W ਤਿੰਨ ਸੌ ਸੱਤਰ ਇਕਹੱਤਰ ਤੇ D B W ਦੋ ਸੌ ਬਾਈ, ਇੱਕ ਸੌ ਸਤਾਸੀ, ਇਹ ਵੈਰਾਈਟੀਆਂ ਨੇ ਜਿਹੜੀਆਂ ਇਹ ਲੋਕਾਂ ਦੀ ਚੁਆਇਸ ਨੇ ਜਿਹੜੀਆਂ ਬਣੀਆਂ ਹੋਈਆਂ ਨੇ। ਸਭ ਤੋਂ ਵੱਧ ਫੋਕਸ ਕਿਸਾਨ ਵੀਰਾਂ ਦਾ ਇਸ ਵਾਰ ਰਹਿਣਾਗਾ P B W ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਦੇ ਉੱਪਰ। ਕਹਿਣ ਨੂੰ ਜਿਹੜਾ ਕੁਛ ਮਰਜ਼ੀ ਕਹੀ ਜਾਵੇ ਕੋਈ, ਪਰ ਸਭ ਤੋਂ ਜ਼ਿਆਦਾ ਫੋਕਸ ਕਿਸਾਨ ਵੀਰਾਂ ਨੇ ਇਸ ਵੈਰਾਈਟੀਆਂ ਦੇ ਉੱਪਰ ਰੱਖਿਆ ਹੋਇਆ ਇਸ ਟਾਈਮ ਤੱਕ, ਕਿਉਂਕਿ ਇਹਨਾਂ ਨੇ ਪਿਛਲੇ ਸਾਲ ਸਭ ਤੋਂ ਬੰਪਰ ਜਿਹੜਾ ਝਾੜ ਆ ਕਿਸਾਨਾਂ ਨੂੰ ਉਹ ਦਿੱਤਾ। ਤੇ ਰਹੀ ਗੱਲ ਕਿਸਾਨ ਵੀਰੋ ਹੁਣ ਤੁਹਾਡੇ ਸਮੇਂ ਦੇ ਹਿਸਾਬ ਦੀ, ਜੇਕਰ ਕਿਸਾਨ ਵੀਰੋ ਤੁਸੀਂ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਜਾਂ ਉਸ ਤੋਂ ਪਹਿਲੇ ਪਹਿਲੇ ਹਫ਼ਤੇ ਕਣਕ ਬੀਜਣੀ ਚਾਹੁੰਦੇ ਹੋ ਤਾਂ ਤੁਹਾਡੇ ਲਈ P B W ਅੱਠ ਸੌ ਛੱਬੀ ਬੈਸਟ ਹੈ, D B W ਤਿੰਨ ਸੌ ਸੌਰੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਵੀ ਬੈਸਟ ਹੈ, ਤਿੰਨ ਸੌ ਤਿੰਨ ਵੀ ਬੀਜ ਸਕਦੇ ਹੋ ਤੁਸੀਂ, ਬਰਬਟ ਬੀਜ ਸਕਦੇ ਹੋ, ਤੀਹ ਛਿਆਸੀ ਬੀਜ ਸਕਦੇ ਹੋ। ਤੇ ਕਿਸਾਨ ਵੀਰੋ, ਜਿਹੜੀ ਆ ਜਾਂਦੀ ਹੈ ਨਵੰਬਰ ਦੇ ਸੌਰੀ ਅਕਤੂਬਰ ਦੇ ਲਾਸਟ ਹਫ਼ਤੇ, ਉਹਦੇ 'ਚ ਕਿਸਾਨ ਵੀਰੋ ਤੁਹਾਨੂੰ ਤਿੰਨ ਚਾਰ ਕਿਸਮਾਂ ਨੇ ਜਿਹੜੀਆਂ ਬੰਪਰ ਝਾੜ ਦੇ ਸਕਦੀਆਂ ਨੇ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰੋ ਤੁਹਾਡੀ ਹਰਮਨ ਪਿਆਰੀ ਆ ਜਾਂਦੀ ਹੈ D B W ਤਿੰਨ ਸੌ ਸਤਾਈ। ਜਿਹੜੀ ਤਿੰਨ ਸੌ ਸਤਾਈ ਵੈਰਾਈਟੀ ਆ ਕਿਸਾਨ ਵੀਰੋ, ਇਹ ਨਵੰਬਰ ਅਕਤੂਬਰ ਦੇ ਸੌਰੀ ਲਾਸਟ ਹਫ਼ਤੇ ਜਿਹੜੀ ਬੀਜੀ ਹੋਈ ਬੈਸਟ ਝਾੜ ਦਿੰਦੀ ਹੈ।
ਤੇ ਐਚ ਡੀ ਉਨੱਤੀ ਸਤਾਹਠ ਆ ਗਈ ਤੇ ਬਾਕੀ ਹੋਰ ਵੈਰਾਈਟੀਆਂ ਨੇ ਜਿਹੜੀਆਂ, ਉਹ ਕਿਸਾਨ ਵੀਰੋ ਇਸ ਹਫ਼ਤੇ ਜਿਹੜੀਆਂ ਬੀਜੀਆਂ ਹੋਈਆਂ ਲਾਸਟ ਹਫ਼ਤੇ ਵੀਹ ਅਕਤੂਬਰ ਤੋਂ ਲੈ ਕੇ ਮੰਨ ਕੇ ਚਲੋ ਦੋ ਤਿੰਨ ਨਵੰਬਰ ਤੱਕ, ਇਹ ਵੈਰਾਈਟੀਆਂ ਦੀ ਜਿਹੜੀ ਬਿਜਾਈ ਆ ਬਹੁਤ ਵਧੀਆ ਟਾਈਮ ਆ। ਤੁਸੀਂ ਇੱਕ ਸੌ ਸਤਾਸੀ ਵੀ ਬੀਜ ਸਕਦੇ ਹੋ ਇਹ ਦਿਨਾਂ ਦੇ ਵਿੱਚ, ਤਿੰਨ ਸੌ ਤਿੰਨ ਵੀ ਬੀਜ ਸਕਦੇ ਹੋ ਤੇ ਦੋ ਸੌ ਬਾਈ ਕਿਸਾਨ ਵੀਰੋ ਤੁਸੀਂ ਪੰਜ ਪੰਜ ਤਰੀਕ ਦੇ ਗੇੜ 'ਚ ਜੇ ਨਵੰਬਰ ਦੇ 'ਚ ਬੀਜੋਗੇ ਤੁਹਾਨੂੰ ਤਾਂ ਵਧੀਆ ਝਾੜ ਦਊ। ਤਾਂ ਇਹ ਗੱਲਾਂ ਦੇਖੋ ਕਿਸਾਨ ਵੀਰੋ ਬਹੁਤ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ, ਕਿਉਂਕਿ ਪਿਛਲੇ ਸਾਲ ਜਿਹੜਾ ਤਿੰਨ ਅੱਠ ਸੌ ਛੱਬੀ ਬੀਜ ਸੀਗਾ ਉਹ ਕਿਸਾਨ ਵੀਰਾਂ ਨੇ ਗੇਤਾ ਬੀਜਤਾ, ਤਾਂ ਉਹਨੂੰ ਗੇਤੀਏ ਕਿਸਾਨ ਵੀਰੋ ਜਿਹੜੀ ਗਰਮੀ ਕਾਰਨ ਗੇਤੀਏ ਨਾਲ ਹੀ ਚੜ੍ਹਨ ਲੱਗ ਗਈ। ਫਿਰ ਯੂਰੀਆ ਵੀ ਜ਼ਿਆਦਾ ਪਾਈ ਆ ਕਿਸੇ ਨੇ, ਸਪਰੇਹਾਂ ਕਰੀਆਂ, ਕਿਸੇ ਨੇ ਕੁਛ ਕਰਿਆ। ਉਹਦੇ ਨਾਲੋਂ ਕਿਸਾਨ ਵੀਰੋ ਵਧੀਆ ਵੀ ਤੁਸੀਂ ਸਹੀ ਟਾਈਮ ਟੇਬਲ ਚੁਣ ਕੇ ਸਹੀ ਕਿਸਮ ਚੁਣੋ ਜਿਹੜੀ ਕਿ ਤੁਹਾਨੂੰ ਵਧੀਆ ਲੱਗਦੀ। ਪਰ ਜੇ ਐਵੇਂ ਕਿਸਾਨ ਵੀਰੋ ਪਿਛਲੇ ਸਾਲ ਕੀ ਆਏ ਸੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹੜਾ P B W ਅੱਠ ਸੌ ਛੱਬੀ ਸੀ ਕਿਸਾਨ ਵੀਰੋ, ਤਕਰੀਬਨ ਤਕਰੀਬਨ ਇਹ ਪੱਚੀ ਪੱਚੀ ਕੁਆਂਟਲ ਤੋਂ ਆਮ ਉੱਪਰ ਇਹਦਾ ਸੁਣਨ ਨੂੰ ਮਿਲਿਆ। ਬਾਈ ਤੇਈ ਕੁਆਂਟਲ ਤੋਂ ਲੈ ਕੇ ਪੱਚੀ ਛੱਬੀ ਕੁਆਂਟਲ ਤੱਕ ਇਹਦਾ ਝਾੜ ਪੂਰਾ ਵਧੀਆ ਮਿਲਿਆ। ਤੇ ਤਿੰਨ ਸੌ ਸਤਾਈ ਕਿਸਾਨ ਵੀਰੋ ਬਹੁਤ ਚਰਚਾ ਦੇ ਵਿੱਚ ਰਹੀ ਆ, ਕਹਿੰਦੇ ਇਹਦਾ ਝਾੜ ਆ ਜਿਹੜਾ ਤੀਹ ਪਲੱਸ ਵੀ ਨਿਕਲਿਆ। ਬਾਕੀ ਦੇਖੋ ਕਿਸਾਨ ਵੀਰਾਂ ਦੇ ਆਪਦੇ ਆਪਦੇ ਬੇ ਹੁੰਦੇ ਨੇਗੇ, ਜਿੱਦਾਂ ਮੇਰੇ ਕੋਲ ਰਿਪੋਰਟਾਂ ਆਈਆਂ ਨੇ ਮਾਨਸੇ ਸਾਈਡ ਦੇ, ਰਾਜਸਥਾਨ ਸਾਈਡ ਦੇ ਜਿਹੜੇ ਦੋ ਤਿੰਨ ਕਿਸਾਨ ਵੀਰਾਂ ਨੇ ਮੈਨੂੰ ਰਿਪੋਰਟਾਂ ਭੇਜੀਆਂ ਸੀਗੀਆਂ, ਉਹ ਕਹਿੰਦੇ ਵੀਰੇ ਸਾਡਾ ਅਠਾਈ ਉਨੱਤੀ ਕੁਆਂਟਲ ਤੱਕ ਆਮ ਝਾੜ D B W ਤਿੰਨ ਸੌ ਸਤਾਈ ਦਾ ਰਿਹਾ ਗਾ, ਪਰ ਅਕਤੂਬਰ ਦੇ ਲਾਸਟ ਹਫ਼ਤੇ। ਤੇ ਦੋ ਸੌ ਬਾਈ ਕਿਸਾਨ ਵੀਰੋ ਇੱਕ ਸੌ ਸਤਾਸੀ ਇਹਨਾਂ ਦਾ ਆਪਾਂ ਨੂੰ ਤਕਰੀਬਨ ਪਤਾ ਹੀ ਆ, ਬਹੁਤ ਦਿਨ ਬਹੁਤ ਟਾਈਮ ਹੋ ਗਏ। ਤੇ ਇਹਨਾਂ ਦਾ ਝਾੜ ਆ ਜਿਹੜਾ ਕਿਸਾਨ ਵੀਰੋ ਨਾਰਮਲੀ ਆਪਾਂ ਨੂੰ ਬਾਈ ਤੇਈ ਕੁਆਂਟਲ ਤੋਂ ਲੈ ਕੇ ਪੱਚੀ ਕੁਆਂਟਲ ਤੱਕ ਨਾਰਮਲ ਦੇਖਣ ਨੂੰ ਮਿਲ ਜਾਂਦਾ। ਪਰ ਹਾਂ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਿਓ, ਜਿਹੜੀਆਂ ਕਣਕਾਂ ਤਿੰਨ ਸੌ ਤਿੰਨ ਤੇ ਇੱਕ ਸੌ ਸਤਾਸੀ ਨੇ, ਇਹ ਸਪੈਸ਼ਲ ਕਿਸਾਨ ਵੀਰੋ super seeder, happy seeder, zero drill ਵਾਸਤੇ ਤੁਹਾਡੀਆਂ ਬਣੀਆਂ ਹੋਈਆਂ ਨੇ। ਇਹ ਕਣਕਾਂ ਗਿਰਦੀਆਂ ਨੇ ਤੇ ਇਹ ਜ਼ੀਰੋ ਡਰਿੱਲ ਨਾਲ ਸਭ ਤੋਂ ਬੈਸਟ ਝਾੜ ਦਿੰਦੀਆਂ ਨੇ, ਸਭ ਤੋਂ ਬੈਸਟ ਇਹ ਖੜੀਆਂ ਰਹਿੰਦੀਆਂ ਨੇ, ਗਿਰਦੀਆਂ ਨੇ ਕਿਸਾਨ ਵੀਰੋ ਕਣਕਾਂ। ਜਿਹੜੀ ਅੱਠ ਸੌ ਛੱਬੀ ਇਹਦੇ ਵਿੱਚ ਗਿਰਨ ਦੀ ਸਮੱਸਿਆ ਬਹੁਤ ਘੱਟ ਆਈ ਆ, ਤਿੰਨ ਤਿੰਨ ਸੌ ਸਤਾਈ ਦੇ ਵਿੱਚ ਵੀ। ਅੱਠ ਸੌ ਛੱਬੀ ਦੇ ਮੈਂ ਵੀ ਇਸ ਵਾਰ ਸੱਤ ਅੱਠ ਕਿੱਲੇ ਲਾਊਂਗਾ ਤੇ ਵਧੀਆ ਵੈਰਾਈਟੀ ਲੱਗੀ ਮੈਨੂੰ ਵੀ, ਮੈਂ ਜਿੱਥੇ ਜਿੱਥੇ ਜਾ ਕੇ ਮੈਂ ਦੋ ਚਾਰ ਜਗ੍ਹਾ ਤੇ ਦੇਖਿਆ ਤੇ ਝਾੜ ਵੀ ਇਹਨੇ ਕਿਸਾਨ ਵੀਰੋ ਜਿਨ੍ਹਾਂ ਕੋਲ ਬੀਜ ਓਰੀਜਨਲ ਸੀਗਾ ਬਹੁਤ ਵਧੀਆ ਮਿਲਿਆ। ਤੇ ਯੂਨੀਵਰਸਿਟੀ ਦੇ ਕਿਸਾਨ ਵੀਰੋ ਜਿਹੜੇ ਤੁਸੀਂ ਬੀਜ ਲਿਆਂਦੇ ਨੇ ਉਹ ਵਧੀਆ ਹੀ ਨੇ, ਉਹਨਾਂ ਨੂੰ ਤੁਸੀਂ ਜੀ ਸਦਕੇ ਲਾਓ। ਤੇ ਜੇਕਰ ਤੁਸੀਂ ਬਾਹਰੋਂ ਕਿਸਾਨ ਵੀਰੋ ਬੀਜ ਖਰੀਦ ਰਹੇ ਹੋ ਤਾਂ ਵਧੀਆ ਕਿਸੇ ਟੌਪ ਦੀ ਫਰਮ ਦਾ, ਰਜਿਸਟਰਡ ਫਰਮ ਦਾ ਬਿੱਲ ਲੈ ਕੇ ਬੀਜ ਲਿਓ, ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਕਿਸਾਨ ਵੀਰੋ। ਕਿਉਂਕਿ ਮੈਨੂੰ ਐਂ ਹੁੰਦਾ ਗਾ ਵੀ ਮੈਂ ਗੱਲ ਉਹ ਕਹਿਣਾ ਜਿਹਦਾ ਕੋਈ ਤੁਕ ਬਣੇ।
ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰੀ ਹੈ ਵੀ ਜੇਕਰ ਤੁਸੀਂ ਫਸਲ ਕਣਕ ਦੀ ਬੀਜਣੀ ਆ, ਇਹ ਤਿੰਨ ਚਾਰ ਕਿਸਮਾਂ ਦਾ ਨਵੀਆਂ ਦਾ ਬੀਜ ਲੈਣਾ, ਤਾਂ ਤੁਸੀਂ ਬਿੱਲ ਤੋਂ ਬਿਨਾਂ ਬੀਜ ਨਾ ਲਿਓ, ਜਾਂ ਕਿਸੇ ਕਿਸਾਨ ਵੀਰ ਕੋਲੋਂ ਜੇਕਰ ਤੁਹਾਨੂੰ ਬੀਜ ਮਿਲ ਜੇ ਤਾਂ ਬਾਹਲਾ ਵਧੀਆ, ਜਿਹਦਾ ਝਾੜ ਵਧੀਆ ਨਿਕਲਿਆ ਹੋਵੇ, ਜਿਹੜਾ ਕਹੇ ਵੀ ਹਾਂ ਮੈਂ ਦਾਅਵੇ ਨਾਲ ਕਹਿੰਦਾ ਵੀ ਇਹਦਾ ਝਾੜ ਇੰਨਾ ਨਿਕਲਿਆ। ਕਿਉਂਕਿ ਇਹਦੇ ਪਿਛਲੇ ਸਾਲ ਕਿਸਾਨ ਵੀਰੋ ਡੁਪਲੀਕੇਸੀ ਬਹੁਤ ਆਈ ਆ। ਮੈਂ ਖੁਦ ਦੇਖਿਆ ਅੱਠ ਸੌ ਛੱਬੀ ਕਣਕ ਮੇਰੇ ਨਾਲ ਬੀਜੀ ਹੋਈ ਸੀ ਖੇਤ ਦੇ, ਤੇ ਉਹਦਾ ਝਾੜ ਕਿਸਾਨ ਵੀਰੋ ਸਾਰੇ ਦਾ ਸਾਰੀ ਸਤਾਰਾਂ ਕੁਇੰਟਲ ਨਿਕਲਿਆ। ਉਹ ਬਿਲਕੁਲ ਡੁਪਲੀਕੇਟ ਬੀਜ ਸੀਗਾ ਅੱਠ ਸੌ ਛੱਬੀ ਵਾਲਾ, ਉਹਦੇ 'ਚ ਕੋਈ ਗੁਣ ਹੀ ਨਹੀਂ ਸੀ। ਤੇ ਕਿਸਾਨ ਵੀਰੋ ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇਕਰ ਤੁਸੀਂ ਕਣਕ ਦਾ ਕੋਈ ਵੀ ਬੀਜ ਪਰਚੇਜ਼ ਕਰਨਾ, ਬਿੱਲ ਲਓ ਪੱਕਾ, ਰਜਿਸਟਰਡ ਫਰਮ ਤੋਂ ਲਓ। ਪੰਜ ਚਾਰ ਸੌ ਰੁਪਈਏ ਪਿੱਛੇ ਲੱਗ ਕੇ ਆਪਾਂ ਆਪਦੀ ਸਾਰੀ ਛੇ ਮਹੀਨਿਆਂ ਦੀ ਮਿਹਨਤ ਆ ਜਿਹੜੀ ਉਹ ਖਰਾਬ ਨਾ ਕਰੀਏ। ਤੇ ਦੂਜੇ ਨੰਬਰ ਤੇ ਕਿਸਾਨ ਵੀਰੋ ਆ ਜਾਂਦੀਆਂ ਨੇ ਜਿਹੜੀਆਂ D B W ਦੋ ਸੌ ਬਾਈ ਇੱਕ ਸੌ, ਇਹਦਾ ਵੀ ਕਿਸਾਨ ਵੀਰੋ ਤੁਹਾਨੂੰ ਨਾਰਮਲ ਪੂਰਾ ਵਧੀਆ ਮਿਲੇ ਜਾਂਦਾ, ਕਿਉਂਕਿ ਇਹ ਵੀ ਬਹੁਤ ਵਧੀਆ ਵੈਰਾਈਟੀਆਂ ਨੇ, ਲੰਬੇ ਸਮੇਂ ਤੋਂ ਚੱਲਦੀਆਂ ਰਹੀਆਂ ਨੇ। ਤੇ ਇੱਕ ਸੌ ਹਾਂ ਸੌਰੀ ਐਚ ਡੀ ਤੀਹ ਛਿਆਸੀ ਉਨੱਤੀ ਸਟਾਰ, ਇਹ ਤਾਂ ਬਹੁਤ ਬਹੁਤ ਪੁਰਾਣੀਆਂ ਵੈਰਾਈਟੀਆਂ ਨੇ, ਇਹਨਾਂ ਦਾ ਝਾੜ ਬਹੁਤ ਵਧੀਆ ਮਿਲਿਆ ਰਿਹਾ। ਤੀਹ ਛਿਆਸੀ ਦੋ ਕੁ ਸਾਲ ਵਿੱਚ ਦੀ ਦਬ ਗਈ ਸੀ, ਹੁਣ ਪਿਛਲੇ ਸਾਲ ਤੋਂ ਫੇਰ ਵਧੀਆ ਰਹੀ ਆ। ਤੇ ਬਰਬਟ ਕਣਕ ਆ ਜਿਹੜੀ ਕਿਸਾਨ ਵੀਰੋ, ਇਹ ਤਕਰੀਬਨ ਮੇਰੇ ਹਿਸਾਬ ਨਾਲ ਪ੍ਰਾਈਵੇਟ ਕਿਸਮ ਆ ਕੋਈ, ਪਰ ਇਹਦੇ ਜਿੰਨਾ ਝਾੜ ਮੈਂ ਅੱਜ ਤੱਕ ਕਿਸੇ ਵੀ ਵੈਰਾਈਟੀ ਦਾ ਨਹੀਂ ਦੇਖਿਆ, ਖਾਸ ਕਰ ਸਾਡੇ ਏਰੀਏ ਦੇ ਵਿੱਚ ਤਕਰੀਬਨ ਪੱਚੀ ਪਲੱਸ ਇਹ ਆਮ ਹੀ ਨਿਕਲ ਆਉਂਦੀ ਆ। ਤਾਂ ਨਵੀਆਂ ਵੈਰਾਈਟੀਆਂ ਖਰੀਦਣ ਤੋਂ ਪਹਿਲਾਂ ਕਿਸਾਨ ਵੀਰੋ ਆਹ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਪ੍ਰੋਪਰ ਵਧੀਆ ਫਰਮ ਤੋਂ ਬੀਜ ਲਓ, ਵਧੀਆ ਬਿੱਲ ਬਿੱਲ ਪੱਕਾ ਲਓ, ਜ਼ਿੰਮੇਵਾਰ ਕਿਸਾਨ ਵੀਰ ਤੋਂ ਬੀਜ ਲਓ, ਤੇ ਸਮੇਂ ਦਾ ਹਿਸਾਬ ਰੱਖੋ ਵੀ ਕਦੋਂ ਆਪਣਾ ਜਿਹੜਾ ਝੋਨਾ ਕੱਟ ਹੋਣਾ ਤੇ ਕਦੋਂ ਆਪਾਂ ਜਿਹੜੀ ਵੈਰਾਈਟੀ ਆ ਉਹ ਲਾਉਣੀ ਆ, ਉਹਦੇ ਹਿਸਾਬ ਨਾਲ ਤੁਸੀਂ ਬੀਜ ਲਗਾਓ। ਇਹ ਨਾ ਹੋਵੇ ਵੀ ਤੁਸੀਂ ਵੀਹ ਅਕਤੂਬਰ ਨੂੰ ਅੱਠ ਸੌ ਛੱਬੀ ਲਾਤੀ ਤੇ ਜਾ ਕੇ ਨਵੰਬਰ ਪੰਦਰਾਂ ਨੂੰ ਤੁਸੀਂ ਤਿੰਨ ਸੌ ਸਤਾਈ ਬੀਜਣ ਲੱਗ ਜਾਓ, ਤਾਂ ਤੁਹਾਨੂੰ ਨਾ ਝਾੜ ਮਿਲਣਾ ਨਾ ਇਹਦੇ ਕੋਈ ਗੁਣ ਮਿਲਣੇ ਨੇ। ਉਮੀਦ ਆ ਕਿਸਾਨ ਵੀਰੋ ਜਿਹੜੀ ਜਾਣਕਾਰੀ ਤੁਹਾਡੇ ਨਾਲ ਆਪਾਂ ਸ਼ੇਅਰ ਕਰੀਏ, ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।